ਪੰਜਾਬ ਦੇ ਵਿੱਚ 20,000 ਸਕੂਲ ਹੈ, ਬਹੁਤ ਬੁਰੀ ਹਾਲਤ ਸੀਗੀ, ਚਾਰ ਦੀਵਾਰੀ ਤੱਕ ਨਹੀਂ ਸੀ, ਬੱਚਿਆਂ ਦੇ ਬੈਠਣ ਲਈ ਫਰਨੀਚਰ ਨਹੀਂ ਸੀ, ਬਾਥਰੂਮ ਨਹੀਂ ਸੀ। ਇਸ ਵਕਤ 8000 ਸਕੂਲਾਂ ਦੇ ਵਿੱਚ ਚਾਰ ਦੀਵਾਰੀ ਦਾ ਕੰਮ ਚੱਲਦਾ ਪਿਆ, ਬਾਉਂਡਰੀ ਵਾਲ ਦਾ। ਸਾਡੇ CM ਸਾਹਿਬ ਨੇ ਸਾਨੂੰ ਟਾਰਗੇਟ ਦਿੱਤਾ ਸੀ 31 ਮਾਰਚ ਤੱਕ ਪੰਜਾਬ 'ਚ ਕੋਈ ਵੀ ਬੱਚਾ ਇੱਦਾਂ ਦਾ ਨਹੀਂ ਰਹੂਗਾ ਜੋ ਥੱਲੇ ਬੈਠੂਗਾ। ਅਸੀਂ 75,000 ਨਵੇਂ ਡੈਸਕ, ਯਾਨੀ 1.5 ਲੱਖ ਬੱਚਾ ਜੋ ਥੱਲੇ ਬੈਠਦਾ ਸੀ, ਉਹ ਲਗਾਤਾਰ ਸਕੂਲਾਂ 'ਚ ਭੇਜ ਰਹੇ ਹਾਂ। ਪੰਜਾਬ ਦੇ ਵਿੱਚ 6000 ਤੋਂ ਵੱਧ ਨਵੇਂ ਜਿਹੜੇ ਵਾਸ਼ਰੂਮ ਬਣ ਰਹੇ ਆ, ਪੁਰਾਣੇ ਵਾਸ਼ਰੂਮਾਂ ਦੀ ਮੁਰੰਮਤ ਸਫਾਈ ਹੋ ਰਹੀ ਹੈ। ਇਹ ਬੁਨਿਆਦੀ ਕੰਮ ਹੈ ਤੇ ਪਹਿਲੀ ਵਾਰੀ ਹੋਇਆ ਕਿ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਆ, ਤੁਸੀਂ ਦੇਖਿਆ ਹੋਊਗਾ ਕਿ ਉਹਨਾਂ ਦੀ ਐਕਸਪੋਜ਼ਰ ਵਿਜ਼ਿਟਸ, ਅਗਰ ਕੋਈ ਬੱਚਾ ਇਹ ਕਹਿੰਦਾ ਹੈ ਕਿ ਮੈਂ UPSC ਅਫਸਰ ਬਣਨਾ ਚਾਹੁੰਦਾ, ਮੈਂ IAS, IPS, PCS, PPS ਅਫਸਰ ਬਣਨਾ ਚਾਹੁੰਦਾ, ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਈ ਤਾਂ ਵਧੀਆ ਦੇ ਰਹੇ ਹਾਂ, ਕੋਚਿੰਗ ਵੀ ਦੇ ਰਹੇ ਹਾਂ। ਜਿਹੜੇ ਕੁਝ ਸਕੂਲ ਹੈ, ਕਿਉਂਕਿ ਇਸ ਵਾਰੀ ਮੈਂ ਤੁਹਾਨੂੰ ਦੱਸਾਂ 10ਵੀਂ ਤੇ 12ਵੀਂ ਦੇ ਇਮਤਿਹਾਨ ਕਾਫੀ ਐਡਵਾਂਸ ਆ ਗਏ ਲੋਕ ਸਭਾ ਚੋਣਾਂ ਕਰਕੇ, ਚਾਹੇ ਉਹ CBSE ਹੋਵੇ, ਚਾਹੇ PSEB ਹੋਵੇ, ਜਿੰਨੇ ਵੀ ਬੋਰਡ ਹੈ ਉਹਨਾਂ ਨੂੰ ਇਹ ਚੋਣ ਕਮਿਸ਼ਨ ਵੱਲੋਂ ਹਦਾਇਤ ਸੀਗੀ ਇਮਤਿਹਾਨਾਂ ਨੂੰ ਥੋੜ੍ਹਾ ਐਡਵਾਂਸ ਲੈਣਾ। ਇਸ ਕਰਕੇ ਕੁਝ ਸਕੂਲਾਂ ਦੀ ਜੋ ਕੰਪਲੇਂਟ ਆ ਅਸੀਂ ਫਿਰ ਵੈਰੀਫਾਈ ਕਰਾਇਆ, ਉਹ 10ਵੀਂ ਦੇ ਪ੍ਰੀ ਬੋਰਡ ਐਗਜ਼ਾਮ ਲੈ ਰਹੇ ਆ, ਇਸ ਕਰਕੇ ਉਹ ਨਹੀਂ। ਬਟ ਅਗਰ ਉਸ ਤੋਂ ਇਲਾਵਾ ਜੇ ਅਗਰ ਕੋਈ, ਕਿਉਂਕਿ ਇਹ ਜਿਹੜੇ ਹੁਕਮ ਹੈ ਖੁਦ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਆਏ ਹੈ, ਤੇ ਅਗਰ ਕੋਈ ਉਲੰਘਣਾ ਕਰਦਾ ਤੁਸੀਂ ਜ਼ਰੂਰ ਦੱਸੋ, ਸਕੂਲ ਦੇ ਖਿਲਾਫ ਕਾਰਵਾਈ ਹੋਊਗੀ।
ਮਿਨਿਸਟਰ ਸਾਹਿਬ, ਜਿਹੜੀ ਇਹ ਹੌਲੀਡੇ ਵਾਲੀ ਗੱਲ ਹੈ, ਛੁੱਟੀਆਂ ਵਾਲੀ ਗੱਲ ਹੈ।
ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਹਰ ਰੋਜ਼ ਉਹਨਾਂ ਵੱਲੋਂ ਲਏ ਜਾ ਰਹੇ ਇਨਕਲਾਬੀ ਫੈਸਲੇ, ਜਿਸ ਦੇ ਨਾਲ ਪੰਜਾਬ ਦੁਬਾਰਾ ਤਰੱਕੀ ਦੀਆਂ ਲੀਹਾਂ ਤੇ ਜਿਹੜੇ ਜਨਹਿੱਤ ਵਾਲੇ ਫੈਸਲੇ ਆ, ਜਿਹਦੇ ਵਿੱਚ ਚਾਹੇ ਉਹ ਕਿਸਾਨਾਂ ਲਈ ਹੋਣ, ਚਾਹੇ ਨੌਜਵਾਨਾਂ ਲਈ ਹੋਣ, ਚਾਹੇ ਵਪਾਰੀਆਂ ਲਈ ਹੋਣ, ਚਾਹੇ ਸਾਡੀਆਂ ਮਾਤਾਵਾਂ ਭੈਣਾਂ ਲਈ, ਚਾਹੇ ਸਟੂਡੈਂਟਸ ਦੇ ਲਈ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਸਿਹਤ ਸੁਧਾਰਾਂ ਦੀ ਗੱਲ ਕਰ ਲਈਏ, ਤਾਂ ਸਭ ਦੇ ਕਾਰਨ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਸਾਰੇ ਸ਼ਖਸ, ਰਾਜਨੀਤਿਕ, ਗੈਰ ਰਾਜਨੀਤਿਕ ਲੋਕ aam aadmi party ਦੇ ਪਰਿਵਾਰ ਦੇ ਵਿੱਚ ਸ਼ਾਮਿਲ ਹੋ ਰਹੇ ਆ। ਉਸੇ ਲੜੀ ਦੇ ਤਹਿਤ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਭਰਾ ਵਿਜੇ ਕੁਮਾਰ ਛਾਬੜਾ ਜੀ, ਜੋ ਮੌਜੂਦਾ MC ਨੇ ਫਰੀਦਕੋਟ ਦੇ, ਅਕਾਲੀ ਦਲ ਨਾਲ ਸੰਬੰਧ ਰੱਖਦੇ ਸੀ, ਅਕਾਲੀ ਦਲ ਦੇ ਮੀਤ ਪ੍ਰਧਾਨ ਵੀ ਰਹੇ ਆ ਜ਼ਿਲ੍ਹੇ ਦੇ, ਅੱਜ ਉਹ ਸਾਡੇ ਪਰਿਵਾਰ 'ਚ, aam aadmi party ਦੇ ਪਰਿਵਾਰ ਦੇ ਵਿੱਚ ਭਗਵੰਤ ਮਾਨ ਜੀ ਤੋਂ ਸੋਚ ਤੋਂ, ਉਹਨਾਂ ਦੇ ਵੱਲੋਂ ਜਿਹੜਾ ਪਿਛਲੇ 2 ਸਾਲਾਂ ਤੋਂ ਜੋ ਸਰਕਾਰ ਚੱਲ ਰਹੀ ਹੈ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਏ ਹੈ। ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਹਾਂਜੀ, ਉਹ ਤੁਹਾਨੂੰ ਪਤਾ ਹੈ ਜੀ, ਉਹ ਤਾਂ ਮੇਰੇ ਤੋਂ ਵੱਡੇ ਲੈਵਲ ਦੀਆਂ ਗੱਲਾਂ ਨੇ ਜੀ। ਤੁਸੀਂ ਮੇਰੇ ਤੋਂ ਸੰਬੰਧਿਤ ਗੱਲਾਂ ਕਰੋ, ਮੈਂ ਤੁਹਾਨੂੰ ਅੱਜ ਤੁਸੀਂ ਫਰੀਦਕੋਟ ਦਾ ਸਾਰਾ ਮੀਡੀਆ ਆਪ ਸਭ ਦੇ ਰੂਬਰੂ ਹੋ ਰਿਹਾ, ਤੁਸੀਂ ਅੱਜ ਇਸ ਗੱਲ ਦੀ ਤਸਦੀਕ ਕਰੋਗੇ ਤੇ ਮੈਂ ਤੁਹਾਨੂੰ ਵੀ ਕਹਿੰਦਾ ਤੁਸੀਂ ਜਾ ਕੇ ਜ਼ਰੂਰ ਦੇਖੋ, ਪੰਜਾਬ ਦੇ ਵਿੱਚ ਇਸ ਵਕਤ ਅਸੀਂ ਸਕੂਲਾਂ 'ਚ ਅਸੀਂ ਜਿਹੜਾ ਬੁਨਿਆਦੀ ਸੁਧਾਰ ਹੈ ਉਸ ਦੇ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ।
ਸਰ,
ਪਹਿਲੀ ਵਾਰੀ ਹੋਇਆ, ਤੁਸੀਂ ਆਪ ਇਹਨੂੰ ਤੁਸੀਂ ਆਪਣੀ ਅੱਖਾਂ ਦੇ ਨਾਲ, ਆਪਣੇ ਕੈਮਰਿਆਂ ਦੇ ਨਾਲ ਵੈਰੀਫਾਈ ਜ਼ਰੂਰ ਕਰੋ ਤੇ ਅਗਰ ਕਿਤੇ ਕੋਈ ਕਮੀ ਵੀ ਹੈ, ਮੈਂ ਖੁਦ ਤੁਹਾਨੂੰ ਐਜ਼ ਐਜੂਕੇਸ਼ਨ ਮਿਨਿਸਟਰ ਕਹਿ ਰਿਹਾ, ਜ਼ਰੂਰ ਸਾਨੂੰ ਦੱਸੋ, ਕਿਉਂਕਿ ਅਗਰ ਤੁਸੀਂ ਦੱਸੋਗੇ ਤਾਂ ਹੀ ਅਸੀਂ ਸੁਧਾਰ ਕਰਾਂਗੇ। ਪੰਜਾਬ ਦੇ ਵਿੱਚ 20,000 ਸਕੂਲ ਹੈ, ਬਹੁਤ ਬੁਰੀ ਹਾਲਤ ਸੀਗੀ, ਚਾਰ ਦੀਵਾਰੀ ਤੱਕ ਨਹੀਂ ਸੀ, ਬੱਚਿਆਂ ਦੇ ਬੈਠਣ ਲਈ ਫਰਨੀਚਰ ਨਹੀਂ ਸੀ, ਬਾਥਰੂਮ ਨਹੀਂ ਸੀ। ਇਸ ਵਕਤ 8000 ਸਕੂਲਾਂ ਦੇ ਵਿੱਚ ਚਾਰ ਦੀਵਾਰੀ ਦਾ ਕੰਮ ਚੱਲਦਾ ਪਿਆ, ਬਾਉਂਡਰੀ ਵਾਲ ਦਾ। ਸਾਡੇ CM ਸਾਹਿਬ ਨੇ ਸਾਨੂੰ ਟਾਰਗੇਟ ਦਿੱਤਾ ਸੀ 31 ਮਾਰਚ ਤੱਕ ਪੰਜਾਬ 'ਚ ਕੋਈ ਵੀ ਬੱਚਾ ਇਦਾਂ ਦਾ ਨਹੀਂ ਰਹੂਗਾ ਜੋ ਥੱਲੇ ਬੈਠੂਗਾ। ਅਸੀਂ 75,000 ਨਵੇਂ ਡੈਸਕ, ਯਾਨੀ 1.5 ਲੱਖ ਬੱਚਾ ਜੋ ਥੱਲੇ ਬੈਠਦਾ ਸੀ, ਉਹ ਲਗਾਤਾਰ ਸਕੂਲਾਂ 'ਚ ਭੇਜ ਰਹੇ ਹਾਂ। ਪੰਜਾਬ ਦੇ ਵਿੱਚ 6000 ਤੋਂ ਵੱਧ ਨਵੇਂ ਜਿਹੜੇ ਵਾਸ਼ਰੂਮ ਬਣ ਰਹੇ ਆ, ਪੁਰਾਣੇ ਵਾਸ਼ਰੂਮਾਂ ਦੀ ਮੁਰੰਮਤ, ਸਫਾਈ ਹੋ ਰਹੀ ਹੈ। ਇਹ ਬੁਨਿਆਦੀ ਕੰਮ ਹੈ ਤੇ ਪਹਿਲੀ ਵਾਰੀ ਹੋਇਆ ਕਿ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਆ, ਤੁਸੀਂ ਦੇਖਿਆ ਹੋਊਗਾ ਕਿ ਉਹਨਾਂ ਦੀ ਐਕਸਪੋਜ਼ਰ ਵਿਜ਼ਿਟਸ, ਅਗਰ ਕੋਈ ਬੱਚਾ ਇਹ ਕਹਿੰਦਾ ਹੈ ਕਿ ਮੈਂ UPSC ਅਫਸਰ ਬਣਨਾ ਚਾਹੁੰਦਾ, ਮੈਂ IAS, IPS, PCS, PPS ਅਫਸਰ ਬਣਨਾ ਚਾਹੁੰਦਾ, ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਈ ਤਾਂ ਵਧੀਆ ਦੇ ਰਹੇ ਹਾਂ, ਕੋਚਿੰਗ ਵੀ ਦੇ ਰਹੇ ਹਾਂ, ਉਸ ਦੇ ਨਾਲ ਉਹਨਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ DC ਸਾਹਿਬਾਨਾਂ ਨਾਲ, SDM ਸਾਹਿਬਾਨਾਂ ਨਾਲ, SSP ਸਾਹਿਬਾਨਾਂ ਨਾਲ ਉਹਨਾਂ ਨੂੰ ਜਾ ਕੇ ਐਕਸਪੋਜ਼ਰ ਵਿਜ਼ਿਟਸ, ਤਾਂ ਕਿ ਉਹ ਉਸ ਕੁਰਸੀ ਨੂੰ ਮਹਿਸੂਸ ਕਰ ਸਕਣ, ਉਹਨਾਂ ਨੂੰ ਪੁੱਛ ਸਕਣ ਕਿ ਕਿਵੇਂ ਉਹ ਇਹ ਬਣੇ। ਐਦਾਂ ਹੀ ਜੇ ਕੋਈ ਬੱਚਾ ਕਹਿੰਦਾ ਮੈਂ NDA 'ਚ ਜਾਣਾ, ਅਸੀਂ ਉਹਨਾਂ ਨੂੰ ਜਿੰਨੀ ਆਰਮੀ ਕੰਟੋਨਮੈਂਟਸ ਹੈ ਉਸ ਉਸ ਜ਼ਿਲ੍ਹੇ ਦੀ ਸਭ ਤੋਂ ਨੇੜੇ, ਉੱਥੇ ਭੇਜਦੇ ਹਾਂ। ਉਹ ਕਰਨਲਾਂ ਦੇ ਨਾਲ, ਬ੍ਰਿਗੇਡੀਅਰ ਸਾਹਿਬਾਨਾਂ ਦੇ ਨਾਲ ਉਹਨਾਂ ਦੀ ਵਰਦੀ ਨੂੰ ਹੱਥ ਲਾ ਕੇ ਮਹਿਸੂਸ ਕਰਦੇ ਆ ਕਿ ਅੱਛਾ, ਉਹਨਾਂ ਨੂੰ ਪੁੱਛਦੇ ਕਿਵੇਂ ਹੈ ਇੱਕ ਆਰਮੀ ਲਾਈਫ, ਤਾਂ ਕਿ ਉਹ ਪ੍ਰੇਰਿਤ ਹੋ ਸਕਣ। ਜਿਹੜੀ ਇਹ ਤੇ ਇਹ ਸੁਵਿਧਾਵਾਂ ਪੰਜਾਬ ਦੇ ਕਿਸੇ ਪ੍ਰਾਈਵੇਟ ਸਕੂਲ 'ਚ, ਮਹਿੰਗੇ ਤੋਂ ਮਹਿੰਗੇ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਐਦਾਂ ਹੀ ਅਗਰ ਕੋਈ ਬੱਚਾ ਕਹਿੰਦਾ ਮੈਂ ਇੰਜੀਨੀਅਰ ਬਣਨਾ, ਮੈਂ ਡਾਕਟਰ ਬਣਨਾ, ਤਾਂ ਜੇਈ ਨੀਟ ਦੇ ਜਿਹੜੇ ਸਾਡੇ ਤਾਂ ਟੀਚਰ ਹੋਣਾ ਹੈ ਹੀ ਹੈ, ਪਰ ਸਪੈਸ਼ਲ ਅਸੀਂ ਟੀਚਰਸ ਜਿਹੜੇ ਹੈ ਬੁਲਾ ਕੇ ਉਹਨਾਂ ਨੂੰ ਅਸੀਂ ਸਪੈਸ਼ਲ ਜਿਹੜੇ ਵਿੰਟਰ ਕੈਂਪ ਲਗਾਏ ਉਹਨਾਂ ਦੇ, ਇਹ ਸਭ ਕੁਝ। ਜੇ ਬੱਚਾ ਕੋਈ ਕਹਿੰਦਾ ਮੈਂ ਸਾਇੰਟਿਸਟ, ਉਹਨਾਂ ਨੂੰ ਅਸੀਂ ਇਸਰੋ ਭੇਜਦੇ ਹਾਂ ਤਾਂ ਕਿ ਉਹ ਲਾਂਚ ਦੇਖ ਸਕਣ, ਜਿੰਨੇ ਵੀ ਰਾਕੇਟ ਲਾਂਚਸ ਹੁੰਦੇ ਆ। ਇਹ ਫੈਸਿਲਿਟੀਜ਼ ਕਿਤੇ ਨਹੀਂ ਮਿਲਦੀਆਂ। ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆ ਗਏ ਆ। ਜਿੰਨੇ ਵੀ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲ ਹੈ, ਜਿੱਥੇ ਜਿੱਥੇ 500 ਤੋਂ ਵੱਧ ਬੱਚਾ ਹੈ, ਉਹ ਸਾਰਿਆਂ ਦੇ ਬਾਹਰ ਦੋ ਸਾਬਕਾ ਫੌਜੀ। ਤੁਹਾਨੂੰ ਸਵੇਰੇ ਜੇ ਤੁਸੀਂ ਕਿਸੇ ਵੀ ਹੁਣ ਜਦੋਂ ਛੁੱਟੀਆਂ ਤੋਂ ਬਾਅਦ ਤੁਸੀਂ ਆਪ ਜਾ ਕੇ ਇਸ ਗੱਲ ਨੂੰ ਤਸਦੀਕ ਕਰ ਸਕਦੇ ਹੋ। ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ, ਕੈਂਪਸ ਮੈਨੇਜਰ ਆ ਗਏ। ਅੱਗੇ ਕੀ ਟੀਚਰਾਂ ਨੂੰ ਹੀ ਸਾਰਾ ਕੰਮ ਕਰਨਾ ਪੈਂਦਾ ਸੀ, ਕਿਸੇ ਕਲਾਸਰੂਮ ਦਾ ਪੱਖਾ ਖਰਾਬ ਹੋ ਗਿਆ, ਲਾਈਟ ਖਰਾਬ ਹੈ, ਬੈਂਚ ਟੁੱਟਿਆ, ਸਫਾਈ ਨਹੀਂ ਹੋ ਰਹੀ, ਲੋਕਲ MC, local committee ਨੂੰ ਕਹਿਣਾ, ਪਿੰਡ ਦੀ ਪੰਚਾਇਤ ਨੂੰ ਕਹਿਣਾ, ਟੀਚਰ ਹੀ ਸਭ ਕੁਝ ਕਰਦੇ ਸੀ। ਅਸੀਂ 2000 ਕੈਂਪਸ ਮੈਨੇਜਰ ਦਿੱਤੇ ਆ, ਹੁਣ ਉਹ ਸਾਰਾ ਕੰਮ ਕੈਂਪਸ ਮੈਨੇਜਰ ਕਰਦੇ ਆ। ਅਸੀਂ ਆਪਣੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਸਿੰਗਾਪੁਰ ਭੇਜਿਆ, ਹੈੱਡਮਾਸਟਰਾਂ ਨੂੰ ਅਹਿਮਦਾਬਾਦ ਭੇਜਿਆ। ਇਸ ਸਾਲ ਅਸੀਂ ਆਪਣੇ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜ ਰਹੇ ਹਾਂ। ਜਾਣੀ ਫਿਰ ਜਿੱਥੋਂ ਵੀ ਦੁਨੀਆ ਤੋਂ ਵੱਖ-ਵੱਖ ਨੌਲੇਜ, ਦੇਸ਼ ਤੋਂ ਵੱਖ-ਵੱਖ ਨੌਲੇਜ ਮਿਲ ਸਕੇ, ਕਰ ਰਹੇ ਹਾਂ। ਤੇ ਇਹ ਸਿੱਖਿਆ ਕ੍ਰਾਂਤੀ ਹੈ ਤੇ ਮੈਂ ਨਹੀਂ ਕਹੂੰਗਾ ਅੱਜ ਸਾਰੇ ਸਕੂਲ ਠੀਕ ਹੋ ਗਏ, ਇਹ ਲੰਬਾ ਸਫ਼ਰ ਹੈ। 20,000 ਸਰਕਾਰੀ ਸਕੂਲ ਹੈ, ਅੱਜ ਵੀ ਜਦੋਂ ਮੈਂ ਮੈਨੂੰ ਫਰੀਦਕੋਟ ਦੇ ਕਿਸੇ ਪਿੰਡ ਦਾ ਮੈਸੇਜ ਹੈ ਕਿ ਜੀ ਉੱਥੇ ਟੋਬੇ ਦਾ ਪਾਣੀ ਵੜ ਜਾਂਦਾ, ਬਹੁਤ ਬੁਰੇ ਹਾਲਾਤ। ਜਿਵੇਂ ਜਿੱਥੋਂ ਜਿੱਥੋਂ ਜੋ ਪਤਾ ਲੱਗਦਾ ਸੀ ਸੁਧਾਰ ਕਰੀ ਜਾ ਰਹੇ। ਲੰਬਾ ਸਫ਼ਰ ਹੈ, 2-3 ਸਾਲ ਲੱਗਣਗੇ, ਪਰ ਅੱਜ ਲੋਕ ਇਸ ਗੱਲ ਨੂੰ ਮੰਨਦੇ ਆ ਕਿ ਪੰਜਾਬ ਦੇ ਸਕੂਲ ਜਿਹੜੇ ਸਰਕਾਰੀ ਸਕੂਲ ਹੈ, ਉਹਨਾਂ ਦੀ ਹਵਾ ਬਦਲ ਰਹੀ ਹੈ, ਉਹਨਾਂ ਪ੍ਰਤੀ ਲੋਕਾਂ ਦਾ ਵਿਸ਼ਵਾਸ ਤੇ ਨਜ਼ਰੀਆ ਬਦਲ ਰਿਹਾ।
ਸਰ, ਪੰਜਾਬ ਦੇ ਨਿੱਜੀ ਸਕੂਲ ਆ ਜਿਹੜੇ, ਉਹ ਸਰਕਾਰ ਦੇ ਹੁਕਮਾਂ ਨੂੰ ਕਿਉਂ ਨਹੀਂ ਮੰਨ ਰਹੇ? ਕਿਉਂਕਿ ਛੁੱਟੀਆਂ ਸਰਕਾਰ ਵੱਲੋਂ ਅਨਾਉਂਸ ਕੀਤੇ ਜਾਣ ਦੇ ਬਾਅਦ ਵੀ ਲਗਾਤਾਰ ਲੱਗ ਰਹੇ ਨੇ। ਹੋਰ ਵੀ ਕੀ ਤਰ੍ਹਾਂ ਦੀਆਂ
ਜੀ, ਜਿਹੜੇ ਕੁਝ ਸਕੂਲ ਹੈ, ਕਿਉਂਕਿ ਇਸ ਵਾਰੀ ਮੈਂ ਤੁਹਾਨੂੰ ਦੱਸਾਂ 10ਵੀਂ ਤੇ 12ਵੀਂ ਦੇ ਇਮਤਿਹਾਨ ਕਾਫੀ ਐਡਵਾਂਸ ਆ ਗਏ ਲੋਕ ਸਭਾ ਚੋਣਾਂ ਕਰਕੇ, ਚਾਹੇ ਉਹ CBSE ਹੋਵੇ, ਚਾਹੇ PSEB ਹੋਵੇ, ਜਿੰਨੇ ਵੀ ਬੋਰਡ ਹੈ ਉਹਨਾਂ ਨੂੰ ਇਹ ਚੋਣ ਕਮਿਸ਼ਨ ਵੱਲੋਂ ਹਦਾਇਤ ਸੀਗੀ ਇਮਤਿਹਾਨਾਂ ਨੂੰ ਥੋੜ੍ਹਾ ਐਡਵਾਂਸ ਲੈਣਾ। ਇਸ ਕਰਕੇ ਕੁਝ ਸਕੂਲਾਂ ਦੀ ਜੋ ਕੰਪਲੇਂਟ ਆ, ਅਸੀਂ ਫਿਰ ਵੈਰੀਫਾਈ ਕਰਾਇਆ, ਉਹ 10ਵੀਂ ਦੇ ਪ੍ਰੀ ਬੋਰਡ ਐਗਜ਼ਾਮ ਲੈ ਰਹੇ ਆ, ਇਸ ਕਰਕੇ ਉਹ ਨਹੀਂ। ਬਟ ਅਗਰ ਉਸ ਤੋਂ ਇਲਾਵਾ ਜੇ ਅਗਰ ਕੋਈ, ਕਿਉਂਕਿ ਇਹ ਜਿਹੜੇ ਹੁਕਮ ਹੈ ਖੁਦ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਆਏ ਹੈ, ਤੇ ਅਗਰ ਕੋਈ ਉਲੰਘਣਾ ਕਰਦਾ ਤੁਸੀਂ ਜ਼ਰੂਰ ਦੱਸੋ, ਸਕੂਲ ਦੇ ਖਿਲਾਫ ਕਾਰਵਾਈ ਹੋਊਗੀ।
ਮਿਨਿਸਟਰ ਸਾਹਿਬ, ਜਿਹੜੀ ਇਹ ਹੌਲੀਡੇ ਵਾਲੀ ਗੱਲ ਹੈ, ਛੁੱਟੀਆਂ ਵਾਲੀ ਗੱਲ ਹੈ।